ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚੰਗੇ ਦੁੱਧ ਵਾਲੀ Hf ਵੈੜ ਸੂਣ ਵਾਲੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ- ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਜੱਗਾ ਸਿੰਘ ਜੀ, ਪਿੰਡ ਧੌਲਾ।
ਨਾਮ ਜੱਗਾ ਸਿੰਘ, ਪਿੰਡ ਧੌਲਾ ਤੇ ਮੋਬਾਈਲ ਨੰਬਰ ਕਿੰਨਾ ਜੀ?
ਨੜਿਨਵੇਂ ਇੱਕ ਪੰਤਾਲੀ ਇਕਾਹਠ ਸੱਤ ਸੌ ਛੱਤੀ।
ਨੜਿਨਵੇਂ ਇੱਕ ਪੰਤਾਲੀ ਇਕਾਹਠ ਸੱਤ ਸੌ ਛੱਤੀ। ਤੇ ਵੀਰੇ, ਆਪਾਂ ਜਿਹੜੀ ਸਕਰੀਨ ਤੇ ਬਹਿੜ ਦੇਖੀ ਜਾਂਦੇ ਆਂਗੇ, ਕਹਿਮਾ ਸੂਆ ਸੂ ਰਹੀ ਹੈ?
ਦੂਜਾ ਸੂਆ ਸੀ।
ਦੋਸਤੋ, ਦੂਜਾ ਸੂਆ ਸੂ ਰਹੀ ਹੈ, ਫੁੱਲ ਹਾਈਟ ਆ, ਫੁੱਲ weight ਹੈ ਤੇ ਬਰੀਡ ਪੱਖੋਂ ਵੀ ਦੋਸਤੋ ਬਹਿੜ ਟੌਪ ਦੀ ਹੈਗੀ। ਤੇ ਪਹਿਲੇ ਸੂਏ ਵੀਰੇ ਕਿੰਨਾ ਦੁੱਧ ਦਿੱਤਾ ਹੈਗਾ?
ਤੇਈ ਕਿਲੋ ਦੱਸੋ ਜੀ।
ਦੋਸਤੋ, ਪਹਿਲੇ ਸੂਏ ਵੀਰ ਕਹਿੰਦਾ ਵੀ ਮਾਲਕਾਂ ਦੇ ਦੱਸਣ ਅਨੁਸਾਰ ਤੇਈ ਕਿਲੋ ਦੁੱਧ ਦਿੱਤਾ। ਤੇ ਘਰੇਲੂ ਵਹਿੜ ਆ ਕਿ ਫਾਰਮ ਚੋਂ ਲਈ ਹੈ ਜੀ?
ਇਹ ਆਪਾਂ ਲਈ ਆਪਾਂ ਘਰੇਲੂ।
ਘਰੇਲੂ ਵਹਿੜ ਹੈ।
ਹਾਂਜੀ।
ਦੋਸਤੋ, ਕੋਈ ਫਾਰਮ ਵਾਲੀ ਵਹਿੜ ਨਹੀਂ, ਥਣ ਲੱਗਿਆ ਨਿਖੜਵਾ ਗੈਪ ਵਾਲਾ ਤੇ ਹਜੇ ਕੱਚੀ ਹੈਗੀ ਆ ਵਹਿੜ ਇੱਕ ਹਫ਼ਤੇ ਦੀ। ਇੱਕ ਹਫ਼ਤਾ ਲੈ ਜੂ ਜੀ?
ਲੈ ਜੂ, ਹਲੇ ਤੇਈ ਚੌਵੀ ਤਰੀਕ ਨੂੰ ਦਿਨ ਪੂਰੇ।
ਤੇਈ ਚੌਵੀ ਤਰੀਕ ਨੂੰ ਦਿਨ ਪੂਰੇ ਨੇ। ਦੋਸਤੋ, ਅੱਜ ਵੀਡੀਓ ਬਣਾਉਣ ਦੀ ਤਰੀਕ ਹੈਗੀ ਆ ਆਪਣੀ ਅਠਾਰਾਂ ਤਰੀਕ ਹੈਗੀ, ਨੌਵਾਂ ਮਹੀਨਾ। ਤੇ ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾਈ। ਦੋਸਤੋ, ਫੁੱਲ ਵੱਡਾ ਢਾਂਚਾ, ਟੌਪ ਦੀ ਬਰੀਡ ਆ ਦੋਸਤੋ, ਪਿਆਰਾ ਜਿਹਾ ਫੇਸ ਲੱਗਿਆ ਬੱਸੀ ਦੇ ਤੇ ਬਾਕੀ ਲੇਵਾ ਦੇਖ ਲਓ, ਕੰਪੈਕਟ ਆਰਡਰ ਜਿਹੜਾ ਆਪਾਂ ਗਾਵਾਂ ਦੇ ਲੇਵਾ ਕਹਿੰਦੇ ਹੁੰਦੇ ਆ ਵੀ ਲੱਗ ਜੇ, ਉਹ ਲੇਵਾ ਲੱਗਿਆ। ਬੇਂਜ ਬੂੰਜ ਹਵਾਨੇ ਤੇ ਕਾਫੀ ਚੰਗੇ ਨੇ। ਬਾਕੀ ਤੋਰੇ ਤਾਰੇ ਦੀ ਹੈਗੀ ਆ ਬਿਲਕੁਲ ਸਿੱਧੀ, ਕੋਈ ਵਿੰਗ ਵਾਲ ਨਹੀਂ ਢੂਹੀ 'ਚ ਤੇ ਪੈਰਾਂ ਦੀ ਹੈਗੀ ਆ ਮਜ਼ਬੂਤ। ਤੇ ਬਾਈ ਮੋੜ ਲੈ ਇੱਧਰ ਹੀ। ਦੋਸਤੋ, ਰੇਟ ਜੈਨੂਅਨ ਜਾਂ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਫੁੱਲ ਵੱਡਾ ਕੱਦ ਕੱਦ ਦੁਬਾਰੇ ਫੇਰ ਆਪਾਂ ਤੁਹਾਨੂੰ ਦ- ਦੱਸ ਦਈਏ ਤੇ ਸਾਈਨਿੰਗ ਸਕੋਰ ਚੰਗਾ ਹੈਗਾ ਬਹਿੜ ਦਾ। ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਜੱਗੇ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਤੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਬਾਈ?
ਇੱਕ ਪੰਜ ਲੈਣ ਦੇਣਾ ਬਸ ਜੀ ਇਹਦਾ।
ਮੁੱਲ ਕਿੰਨਾ ਕੁ ਮਰਜ਼ੀ ਕਰਾ ਲਓ। ਦੋਸਤੋ, ਵੀਰ ਕਹਿੰਦਾ ਵੀ ਇੱਕ ਲੱਖ ਤੇ ਪੰਜ ਹਜ਼ਾਰ ਦਾ ਲੈਣ ਦੇਣ ਵਾਲਾ ਰੇਟ ਹੀ ਰੱਖਿਆ, ਮਾਣ ਤਾਣ ਹੋਊਗਾ ਘਰੇ ਆਏ ਬੰਦੇ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਜੱਗੇ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।